ਤਾਂਤਰਿਕ ਔਰਤ ਨੇ ਆਪਣੀ ਸਹੇਲੀ ਦੇ ਪਤੀ ਦੇ ਨਾਲ ਇੱਕ ਅਜਿਹਾ ਵੱਡਾ ਕਾਂਡ ਕੀਤਾ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ PUNJAB ਦੇ ਵਿੱਚ ਬਹੁਤ ਵੱਡੇ ਕਾਂਡ ਕੀਤੇ ਜਾਂਦੇ ਨੇ, ਬਹੁਤ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਇੱਕ ਤਾਂਤਰਿਕ ਔਰਤ ਨੇ ਹੀ ਆਪਣੀ ਸਹੇਲੀ ਦੇ ਪਤੀ ਦੇ ਨਾਲ ਜੋ ਕੀਤਾ, ਤੁਸੀਂ ਸੁਣੋਗੇ ਤੇ ਤੁਹਾਨੂੰ ਹੈਰਾਨਗੀ ਹੋਵੇਗੀ ਕਿ ਆਖਿਰਕਾਰ ਹੁਣ ਕਿਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ PUNJAB ਦੇ ਵਿੱਚ ਵਾਪਰਦੀਆਂ ਦਿਖਾਈ ਦੇ ਰਹੀਆਂ ਨੇ। ਦਰਅਸਲ ਇੱਕ ਔਰਤ ਜੋ ਕਿ ਇੱਕ ਤਾਂਤਰਿਕ ਔਰਤ ਸੀਗੀ, ਉਸ ਦੇ ਕੋਲ ਜਾਣ ਦੇ ਲਈ ਬਹੁਤ ਜ਼ਿਆਦਾ ਤਤਪਰ ਰਹਿੰਦੀ ਹੁੰਦੀ ਸੀਗੀ ਔਰ ਉਹ ਬਹੁਤ ਜ਼ਿਆਦਾ ਉਸ ਦੇ ਕੋਲ ਜਾਂਦੀ ਸੀ, ਜਿਸ ਤੋਂ ਬਾਅਦ ਉਸ ਦਾ ਪਤੀ ਉਸ ਨੂੰ ਰੋਕਦਾ ਸੀ ਕਿ ਉੱਥੇ ਨਾ ਜਾਇਆ ਕਰੇ, ਤਾਂ ਉਸ ਔਰਤ ਤੇ ਜਿਹੜਾ ਪਤੀ ਸੀਗਾ ਉਹ ਯਕੀਨ ਨਹੀਂ ਕਰਦਾ ਸੀ, ਪਰ ਜਿਹੜੀ ਪਤਨੀ ਸੀ ਉਹ ਵਾਰ-ਵਾਰ ਉਸ ਔਰਤ ਦੇ ਘਰ ਵੀ ਜਾਂਦੀ ਸੀਗੀ ਤਾਂ ਬਹੁਤ ਸਾਰੀਆਂ ਚੀਜ਼ਾਂ ਪੁੱਛ ਪੜਤਾਲ ਕਰਦੀ ਰਹਿੰਦੀ ਸੀ, ਜਿਸ ਤੋਂ ਬਾਅਦ ਉਸ ਤਾਂਤਰਿਕ ਔਰਤ ਨੇ ਜੋ ਕੀਤਾ ਤੁਸੀਂ ਹੈਰਾਨ ਹੋਵੋਗੇ। ਪੂਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਇੱਕ ਤਾਂਤਰਿਕ ਔਰਤ ਨੇ ਆਪਣੀ ਸਹੇਲੀ ਦੇ ਨਾਲ ਪਹਿਲਾਂ ਜਿਹੜੇ ਸੰਬੰਧ ਬਣਾਏ, ਸਮਲਿੰਗੀ ਸੰਬੰਧ ਬਣਾਏ, ਉਸ ਤੋਂ ਬਾਅਦ ਉਸਦੇ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰਕੇ ਲਾਸ਼ ਨੂੰ ਘਰ ਦੇ ਪਿੱਛੇ ਜਿਹੜਾ ਦੱਬ ਦਿੱਤਾ ਤੇ ਉਸ ਤੋਂ ਬਾਅਦ ਸਨਸਨੀਖੇਜ ਮਾਮਲਾ ਸਾਹਮਣੇ ਆਇਆ। ਇਹ ਪੂਰੇ ਮਾਮਲੇ ਦਾ ਪਰਦਾਫਾਸ਼ PUNJAB ਪੁਲਿਸ ਦੇ ਵੱਲੋਂ ਕੀਤਾ ਗਿਆ ਔਰ ਇਹ ਪੂਰੀ ਘਟਨਾ PUNJAB ਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਉਪ ਮੰਡਲ ਤਲਵੰਡੀ ਸਾਬੋ ਦੇ ਪਿੰਡ ਦੇ ਵਿੱਚ ਵਾਪਰੀ ਹੈ ਔਰ ਤਾਂਤਰਿਕ ਔਰਤ ਵੱਲੋਂ ਆਪਣੀ ਸਹੇਲੀ ਦੇ ਨਾਲ ਪਹਿਲਾਂ ਸਮਲਿੰਗੀ ਸੰਬੰਧ ਬਣਾ ਕੇ ਉਸ ਤੋਂ ਬਾਅਦ ਉਸਦੇ ਪਤੀ ਦੀ ਹੱਤਿਆ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਅਠਾਰਾਂ ਨਵੰਬਰ ਤੋਂ ਲਾਪਤਾ ਹੋਇਆ ਸੀ, ਜਿਸ ਦੀ ਭਾਲ ਪਰਿਵਾਰਕ ਮੈਂਬਰਾਂ ਤੋਂ ਜਿਹੜੀ ਲਗਾਤਾਰ ਕੀਤੀ ਜਾ ਰਹੀ ਸੀ, ਪਰ ਉਸ ਤੋਂ ਬਾਅਦ ਜਦੋਂ ਉਹ ਮੈਂਬਰ ਉਹਨਾਂ ਦਾ ਨਹੀਂ ਲੱਭਿਆ ਤਾਂ ਪੁਲਿਸ ਨੂੰ ਪੂਰੇ ਮਾਮਲੇ ਦੀ ਜਾਂਚ ਸੌਂਪੀ ਗਈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਦੋਵਾਂ ਔਰਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਜਾਣਕਾਰੀ ਦੇ ਅਨੁਸਾਰ ਤਲਵੰਡੀ ਸਾਬੋ ਦਾ ਨੌਜਵਾਨ ਬਲਵੀਰ ਸਿੰਘ ਅਠਾਰਾਂ ਨਵੰਬਰ ਤੋਂ ਲਾਪਤਾ ਰਿਹਾ, ਜਿਸ ਦੀ ਪਰਿਵਾਰ ਭਾਲ ਕਰ ਰਿਹਾ ਸੀਗਾ ਪਰ ਉਹ ਨਹੀਂ ਲੱਭਿਆ। ਤਾਂ ਜਦੋਂ ਪ੍ਰਸ਼ਾਸਨ ਨੂੰ ਜਦੋਂ ਉਸ ਦੀ ਗੁੰਮਸ਼ੁਦਗੀ ਦਾ ਜਿਹੜੀ ਇਤਲਾਹ ਦਿੱਤੀ ਗਈ ਤਾਂ ਉਸ ਤੋਂ ਬਾਅਦ ਪੂਰੇ ਮਾਮਲੇ ਨੂੰ ਡੂੰਘਾਈ ਤੇ ਜਾਂਚਿਆ ਗਿਆ। ਉਸ ਦੇ ਵਿੱਚ ਇਹ ਤਾਂਤਰਿਕ ਔਰਤ ਤੇ ਸ਼ੱਕ ਜਤਾਇਆ ਗਿਆ, ਕਿਉਂਕਿ ਉਸ ਦਾ ਪਤੀ ਲਗਾਤਾਰ ਉਸ ਨੂੰ ਰੋਕਦਾ ਸੀਗਾ ਕਿ ਤੂੰ ਨਾ ਜਾਇਆ ਕਰ, ਪਰ ਉਹ ਬਾਰ-ਬਾਰ ਉੱਥੇ ਜਾਂਦੀ ਸੀਗੀ। ਪਰ ਉਸ ਤੋਂ ਬਾਅਦ ਪਹਿਲਾਂ ਨੇ ਸਮਲਿੰਗੀ ਸੰਬੰਧ ਬਣਾਏ ਉਸ ਤਾਂਤਰਿਕ ਔਰਤ ਨੇ ਆਪਣੀ ਸਹੇਲੀ ਦੇ ਨਾਲ ਤੇ ਉਸਦੇ ਪਤੀ ਦਾ ਫਿਰ ਕਤਲ ਕਰ ਦਿੱਤਾ ਔਰ ਹਾਲਾਂਕਿ ਉਸ ਤੋਂ ਬਾਅਦ ਉਸਨੇ ਆਪਣਾ ਰਸਤਾ ਸਾਫ਼ ਕੀਤਾ ਸੀਗਾ ਕਿ ਦੋਨਾਂ ਦੇ ਸੰਬੰਧ ਜਿਹੜੇ ਨੇ ਉਹ ਠੀਕ ਵੀ ਚੱਲਣ ਔਰ ਜਿਹੜਾ ਪਤੀ ਬਾਰ-ਬਾਰ ਰੋਕਦਾ ਸੀਗਾ, ਇਸ ਦੇ ਚੱਲਦੇ ਤਾਂਤਰਿਕ ਔਰਤ ਨੇ ਵੱਡਾ ਕਾਂਡ ਕਰ ਦਿੱਤਾ। ਮੌਕੇ ਦੀਆਂ ਤਸਵੀਰਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ ਔਰ ਪ੍ਰਸ਼ਾਸਨ ਹੁਣ ਇਹਨਾਂ ਦੀ ਗ੍ਰਿਫਤਾਰੀ ਕਰ ਰਿਹਾ। ਤਾਂਤਰਿਕ ਔਰਤ ਨੂੰ ਜਦੋਂ ਕਾਬੂ ਕੀਤਾ ਗਿਆ, ਉਸਨੇ ਮੰਨ ਲਿਆ ਕਿ ਉਸਨੇ ਆਪਣੀ ਸਹੇਲੀ ਦੇ ਪਤੀ ਦਾ ਕਤਲ ਕੀਤਾ। ਪਹਿਲਾਂ ਉਸਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਵੱਡਾ ਸਾਰਾ ਟੋਆ ਪੱਟ ਕੇ ਉਸਨੂੰ ਲਾਸ਼ ਨੂੰ ਉੱਥੇ ਦਫਨਾ ਦਿੱਤਾ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹ ਲਾਸ਼ ਨੂੰ ਬਾਹਰ ਕੱਢਿਆ, ਪੋਸਟਮਾਰਟਮ ਦੇ ਲਈ ਭੇਜਿਆ ਗਿਆ। ਤਾਂ ਬਹੁਤ ਬੁਰੇ ਹਾਲਾਤ ਜਿਹੜੇ ਨੇ ਉਸਦੇ ਕੀਤੇ ਹੋਏ ਸੀਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਆਏ ਦਿਨ ਬਹੁਤ ਸਾਰੀਆਂ ਘਟਨਾਵਾਂ PUNJAB ਦੇ ਵਿੱਚ ਵਾਪਰਦੀਆਂ ਨੇ, ਪਰ ਇੱਕ ਬੇਹੱਦ ਹੀ ਵੱਖਰਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਤਾਂਤਰਿਕ ਔਰਤ ਨੇ ਪਹਿਲਾਂ ਆਪਣੀ ਸਹੇਲੀ ਦੇ ਨਾਲ ਸਮਲਿੰਗੀ ਸੰਬੰਧ ਬਣਾਏ, ਫਿਰ ਉਸ ਤੋਂ ਬਾਅਦ ਉਸਦੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਹਾਲਾਂਕਿ ਅਕਸਰ ਤੁਸੀਂ ਸੁਣਿਆ ਹੋਵੇਗਾ, ਇਹ ਕਿਹਾ ਜਾਂਦਾ ਹੈ ਕਿ ਜਿਹੜਾ ਪਿਆਰ ਆ ਉਸ ਦੇ ਵਿੱਚ ਲੋਕ ਅੰਨੇ ਹੋ ਕੇ ਬਹੁਤ ਵੱਡੇ ਕਾਂਡ, ਬਹੁਤ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਪਰ ਇੱਕ ਤਾਂਤਰਿਕ ਔਰਤ ਨੇ ਹੀ ਆਪਣੀ ਸਹੇਲੀ ਦੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਮੌਕੇ ਦੇ ਹਾਲਾਤ ਬਣਦੇ ਨੇ। ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਉਹ ਤੁਸੀਂ ਸੁਣ ਸਕਦੇ ਹੋ।
ਤੇਈ ਗਿਆਰਾਂ ਚੌਵੀ ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ, ਜਿਹੜਾ ਪ੍ਰਹਲਾਦ ਸਿੰਘ ਨਾਂ ਦਾ ਹੈਗਾ, ਉਹਨੇ ਇੱਕ ਬਿਆਨ ਐਸਐਚਓ ਤਲਵੰਡੀ ਪਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ ਅਠਾਰਾਂ ਗਿਆਰਾਂ ਚੌਵੀ ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲੁਕੋ ਛੁਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲੁਕੋ ਛੁਪੋ ਕੇ ਰੱਖਿਆ ਹੋਇਆ। ਜਿੱਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ ਦੋ ਸੌ ਦਸ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਚਾਲੀ, ਇੱਕ ਸੌ ਚਾਲੀ ਇੱਕ ਤਿੰਨ ਪੰਜ ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸੀ, ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ, ਜਿਹੜਾ ਹੈਗਾ ਟੈਕਨੀਕ ਦਾ, ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਰਿਸੋਰਸਿਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸੰਬੰਧ 'ਚ ਇਹ ਪਤਾ ਕੀਤਾ, ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਬੀਰ ਸਿੰਘ ਮ੍ਰਿਤਕ, ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ, ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਨ of Bhanga Singh ਵਾਸੀ ਨਾਰੰਗ, ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ, ਤੇ ਲੀਲਾ ਸਿੰਘ ਸਨ of Tej Singh ਵਾਸੀ ਘਾਟਵਾਲੀ, ਇਹ ਇਹਦਾ ਪਿਤਾ ਲੱਗਦਾ ਹੈ, ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ Veerpal Kaur Harvinder wife of Harvinder Singh resident of Ghatwali. ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਚ ਹਮਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ, ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ ਇੱਕ ਸੌ ਤਿੰਨ ਬੀਐਨਐਸ ਦਾ ਇਹਦੇ ਚ ਵਾਧਾ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ਣਾਂ ਜਿਹੜੀਆਂ ਹੈਗੀਆਂ, ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰ ਵਾਸੀ ਨਰੰਗ ਹਾਲ ਘਾਟਵਾਲੀ, ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ, ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਹੈ ਉਹ ਭਾਲ ਜਾਰੀ। ਨੀਅਰ ਅਬਾਊਟ ਦੇਖੋ ਛੇ ਤੋਂ ਸੱਤ ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ, ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲਪੇਟ ਕੇ ਇਹਨੂੰ ਜਿਹੜਾ ਹੈਗਾ ਦੱਬਿਆ ਹੋਇਆ ਸੀ। ਇਹਦੇ ਬਾਰੇ ਹਾਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਗਿੱਛ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ।
ਮੁੱਢਲੀ ਪੁੱਛਗਿੱਛ ਦੌਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ?
ਮੁੱਢਲੀ ਪੁੱਛਗਿੱਛ 'ਚ ਇਹਨਾਂ ਨੇ ਇਹੀ ਮੰਨਿਆ ਹੈਗਾ ਵੀ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ, ਇਹਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬਹਾਨੇ ਸਿਰ ਘਰ ਬੁਲਾ ਲਿਆ, ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ, ਬੇਹੋਸ਼ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਾਤਰਾਂ ਨਾਲ ਵੱਢ ਕੇ ਤੇ ਆਪਣੀ ਜਿਹੜੀ ਹੈਗੀ ਹੈ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ, ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮੁਕਾਣਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਗੱਟਾ ਦੱਬ ਕੇ ਜਿਹੜਾ ਹੈਗਾ ਪੱਟ ਕੇ ਉਹ ਦਬਾ ਦਿੱਤਾ।
ਰੰਜਿਸ਼ ਕੀ ਸੀ ਸਰ?
ਰੰਜਿਸ਼ ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਹੈ ਤੇ ਇੱਕ ਸੁਖਵੀਰ ਕੌਰ, ਇਹਨਾਂ ਦਾ ਆਪਸ ਵਿੱਚ ਗਹਿਰਾ ਸੰਬੰਧ ਸੀਗਾ ਤੇ ਸਹੇਲੀਆਂ ਸੀਗੀਆਂ ਬਹੁਤ ਗੂੜੀਆਂ, ਤੇ ਉਹਦੇ ਸੰਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਆਉਣ ਜਾਣ ਤੋਂ, ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਦੋਨਾਂ ਨੇ ਸਲਾਹ ਬਣਾਈ ਤੇ ਸਲਾਹ ਬਣਾ ਕੇ ਉਹਦਾ ਜਿਹੜਾ ਹੈਗਾ ਕਤਲ ਨੂੰ ਅੰਜਾਮ ਦੇ ਦਿੱਤਾ।
ਇਹ ਚੇਲਪਣੇ ਦਾ ਕੰਮ ਕਰਦੀ ਜਿਹੜੀ ਆ ਗੁਰਪ੍ਰੀਤ?
ਹਾਂ, ਇਹ ਪਤਾ ਲੱਗਿਆ ਵੀ ਇਹ ਗੁਰਪ੍ਰੀਤ ਕੌਰ ਜਿਹੜੀ ਹੈ ਪੁੱਛਾਂ ਪੱਛਾਂ ਦਾ ਕੰਮ ਕਰਦੀ ਹੈ ਪਿੰਡ ਘਾਟ ਵਾਲੀ ਵਿਖੇ।
ਹੋਰ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਹਦੇ ਚ ਅਗਲੇ?
ਇਹਦੇ ਵਿੱਚ ਅਗਲੀ ਜਿਹੜੀ ਹੈਗੀ ਇਹਨੂੰ ਬਾਕੀ ਵੀ ਪੁੱਛਗਿੱਛ ਕਰਾਂਗੇ।